Apple ਦੇ ਫੋਨਾਂ ਦਾ ਬਹੁਤ ਰੌਲਾ ਰਹਿੰਦਾ ਹੈ ਜੀ ਹਮੇਸ਼ਾ ਹੀ, ਬਹੁਤ ਸਾਰੇ ਲੋਕ ਉਹਨਾਂ ਨੂੰ ਪਸੰਦ ਵੀ ਕਰਦੇ ਨੇ। ਅਮਰੀਕਾ ਦੀ ਇੱਕ ਵੱਡੀ ਕੰਪਨੀ ਹੈ, ਪਰ ਜੋ ਜਾਣਕਾਰੀ ਮਿਲਦੀ ਹੈ ਜੀ, ਭਾਵੇਂ ਕੰਪਨੀ ਅਮਰੀਕਾ ਦੀ ਹੈ, ਪਰ ਬਹੁਤਾ ਪਤਾ ਲੱਗਾ ਕਿ ਫੋਨ ਜਿਹੜੇ ਨੇ ਅਮਰੀਕਾ ਤੋਂ ਬਾਹਰ ਬਣਦੇ ਨੇ ਤੇ ਜਦੋਂ ਦੇ ਟਰੰਪ ਸਾਹਿਬ ਆਏ ਨੇ, ਉਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅਮਰੀਕਾ ਦੇ ਵਿੱਚ ਹੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਨੂੰ ਲੱਗਦਾ ਹੈ ਕਿ Apple ਦੇ ਫੋਨ ਵੀ ਅਮਰੀਕਾ ਦੇ ਵਿੱਚ ਬਣਨੇ ਸੰਭਵ ਨੇ ਜਾਂ ਨਹੀਂ?
ਦੇਖੋ, ਗੱਲ ਇਹ ਹੈ ਜੀ ਕਿ Apple ਦੀ ਜਿੱਥੇ ਤੱਕ ਤੁਸੀਂ ਗੱਲ ਕੀਤੀ ਹੈ ਨਾ, ਭਾਵੇਂ ਟਰੰਪ ਨੇ ਰੌਲਾ ਬਹੁਤਾ ਪਾ ਦਿੱਤਾ ਤੇ ਪਬਲਿਕਲੀ ਪਾ ਦਿੱਤਾ, ਇੱਕ ਵਾਰੀ ਨਹੀਂ ਕਈ ਵਾਰੀ ਪਾਇਆ, ਇਸ ਤੋਂ ਪਹਿਲਾਂ ਵੀ ਗੱਲ ਹੋ ਚੁੱਕੀ ਹੈ।
ਹੂੰ ਹੂੰ ਅੱਛਾ ਜੀ।
2011 ਦੇ ਵਿੱਚ, ਜੇ ਮੈਂ ਗਲਤ ਨਹੀਂ ਤਾਂ, ਬਰਾਕ ਓਬਾਮਾ ਹੋਰਾਂ ਨੇ ਸਟੀਵ ਜੌਬਸ ਨੂੰ ਉਦੋਂ ਕਿਹਾ ਸੀ, ਜਿਹੜੇ ਫਾਊਂਡਰ ਸੀ Apple ਦੇ, ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਕੀ ਅਮਰੀਕਾ ਵਿੱਚ ਬਣਾ ਸਕਦੇ ਹੋ?
ਹੂੰ ਜੀ।
ਉਹਦੇ ਤੋਂ ਬਾਅਦ ਹਾਲਾਤ ਇਹ ਹੋਏ ਕਿ ਚਾਈਨਾ ਤੇ ਇੰਡੀਆ ਦੇ ਵਿੱਚ ਇਸ ਵੇਲੇ ਬਹੁਤੇ Apple ਦੇ ਆਈਫੋਨ ਬਣਦੇ ਨੇ ਜੀ, ਜ਼ਿਆਦਾ ਇਸ ਵੇਲੇ ਚਾਈਨਾ ਵਿੱਚ ਨੇ।
ਹੂੰ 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 ਜੀ।
ਤੇ Apple ਦੇ CEO ਜਿਹੜੇ ਨੇ ਕੁੱਕ, ਉਹ ਕਹਿ ਚੁੱਕੇ ਨੇ ਕਿ ਅਸੀਂ ਹੁਣ ਇੰਡੀਆ ਵਿੱਚ ਬਹੁਤੇ ਬਣਾਉਣੇ ਨੇ। ਤੇ ਟਰੰਪ ਸਾਹਿਬ ਕਹਿੰਦੇ ਨੇ ਕਿ ਨਹੀਂ, ਨਾ ਚਾਈਨਾ ਨਾ ਇੰਡੀਆ, ਤੁਸੀਂ ਅਮਰੀਕਾ ਵਿੱਚ ਬਣਾਓ।
ਅੱਛਾ ਜੀ। ਹੂੰ ਹੂੰ ਜੀ।
ਉਹ ਕੀ ਹਾਲਾਤ ਨੇ ਉਹਨਾਂ ਦੀ ਗੱਲ ਕਰਦੇ ਆ ਜੀ। ਔਰ ਪ੍ਰੈਜ਼ੀਡੈਂਟ ਬਰਾਕ ਓਬਾਮਾ ਨੇ ਜਿਹੜੀ ਗੱਲ ਕੀਤੀ ਸੀ, ਉਹਨੂੰ ਸੈਕੰਡ ਡੋਨਲਡ ਟਰੰਪ ਨੇ ਕੀਤਾ 14 ਸਾਲ ਬਾਅਦ। ਔਰ CEO ਜਿਹੜੇ ਨੇ ਟਿਮ ਕੁੱਕ, ਉਹਨਾਂ ਨੂੰ ਕਿਹਾ ਕਿ ਜੇ ਤੁਸੀਂ Apple ਜਾਂ ਜਿਹੜੇ ਹੋਰ ਫੋਨ ਨੇ, ਜਿੰਨੇ ਵੀ ਹੋਰ ਫੋਨ ਬਾਹਰੋਂ ਆਉਂਦੇ ਨੇ, ਜੇ ਉਹ ਅਮਰੀਕਾ ਵਿੱਚ ਨਹੀਂ ਬਣਦੇ ਤਾਂ 25% ਡਿਊਟੀ ਉਹਨਾਂ 'ਤੇ ਲਾ ਦਿੱਤੀ ਜਾਵੇਗੀ। ਪਰ ਹਾਲਾਂਕਿ ਜਿਹੜੇ Apple ਦੇ CEO ਨੇ ਕੁਝ ਸਮਾਂ ਪਹਿਲਾਂ ਬਿਆਨ ਦਿੱਤਾ ਸੀ ਕਿ ਚਾਈਨਾ ਦੀ ਜਗ੍ਹਾ 'ਤੇ ਹੁਣ ਅਸੀਂ ਇੰਡੀਆ ਵਿੱਚ ਬਹੁਤੀ ਪ੍ਰੋਡਕਸ਼ਨ ਕਰਾਂਗੇ, ਤੇ ਟਰੰਪ ਕਹਿੰਦੇ ਉਹ ਇੰਡੀਆ ਵਾਲੇ ਆਪੇ ਹੀ ਆਪਣਾ ਖਿਆਲ ਰੱਖਣਗੇ, ਤੁਸੀਂ ਇੱਥੇ ਦੀ ਗੱਲ ਕਰੋ, ਤੁਸੀਂ ਇੱਥੇ ਬਣਾਓ। ਅਸਲ ਵਿੱਚ ਕੁਝ ਮਾਹਰ ਜਿਹੜੇ ਨੇ ਉਹਨਾਂ ਨੇ ਇਸ ਚੀਜ਼ 'ਤੇ ਘੋਖ ਕੀਤੀ ਹੈ ਕਿ ਸੰਭਵ ਹੈ ਕਿ ਨਹੀਂ ਸੰਭਵ। ਖੈਰ, ਅਸੰਭਵ ਲਫ਼ਜ਼ ਨਹੀਂ ਹੈ ਕਿ ਉਹ ਅਸੰਭਵ ਤੇ ਹੈ ਹੀ ਹੈ ਕਿ ਬਣ ਤਾਂ ਸਕਦੇ ਨੇ, ਪਰ ਉਹਦੇ ਲਈ ਇੱਕ ਲੰਬਾ ਸਪਲਾਈ ਚੇਨ ਦਾ ਸਿਸਟਮ ਤੇ ਸਕਿਲਡ ਲੇਬਰ ਦੀ ਲੋੜ ਹੋਵੇਗੀ, ਜਿਹੜੀ ਸਸਤੀ ਸਕਿਲਡ ਲੇਬਰ ਦੀ ਲੋੜ ਹੋਵੇਗੀ, ਜਿਹੜੀ USA ਵਿੱਚ ਸ਼ਾਇਦ ਨਹੀਂ ਹੈ। ਔਰ ਇੱਕ ਮਾਹਰ ਨੇ ਇਹ ਕਿਹਾ ਸੀ ਕਿ ਜਿਹੜੇ ਬਰੀਕ ਕੰਮ ਕਰਨ ਵਾਲੇ ਸਕਿਲਡ ਲੇਬਰਰ ਨੇ, ਜੇ ਮੈਂ ਇੰਡੀਆ ਵਿੱਚ ਇਕੱਠੇ ਕਰਨੇ ਹੋਣ ਜਾਂ ਚਾਈਨਾ ਵਿੱਚ ਇਕੱਠੇ ਕਰਨੇ ਹੋਣ ਤਾਂ ਇੱਕ ਵੱਡਾ ਸਟੇਡੀਅਮ ਭਰ ਜਾਏਗਾ। ਜੇ ਮੈਂ ਇਕੱਲੇ ਅਮਰੀਕਾ ਦੇ ਵਿੱਚ ਇਕੱਠੇ ਕਰਨੇ ਹੋਣ ਤਾਂ ਇੱਕ ਕਮਰੇ ਦੇ ਵਿੱਚ ਸ਼ਾਇਦ ਉਹ ਆ ਜਾਣ। ਇਹ ਬਿਆਨ ਸੀ ਉਹਨਾਂ ਦੇ। ਪਰ ਇਸ ਵੇਲੇ ਰਫਲੀ ਜਿਹੜਾ ਆਈਡੀਆ ਕਿ 40% ਜਿਹੜੇ ਨੇ ਚਾਈਨਾ ਵਿੱਚ ਬਣਦੇ ਨੇ ਤੇ ਬਾਕੀ ਪ੍ਰੋਡਕਸ਼ਨ ਜਿਹੜੀ ਆ ਕੁਛ ਇੰਡੀਆ ਸ਼ਿਫਟ ਹੋ ਚੁੱਕੀ ਹੈ ਤੇ ਕੁਛ ਹੋਰ ਜਗ੍ਹਾ 'ਤੇ ਵੀ ਬਣਦੀ ਆ। ਅਸਲ ਵਿੱਚ Apple ਜਿਹੜੀ ਆ ਕਿਸੇ ਪਾਰਟਨਰ ਦੇ ਨਾਲ ਰਲ ਕੇ, ਅਸੈਂਬਲੀ ਪਾਰਟਨਰ ਦੇ ਨਾਲ ਰਲ ਕੇ ਕੰਮ ਕਰਦੀ ਆ। ਉਸ ਕੰਪਨੀ ਦਾ ਨਾਮ ਹੈ ਫੌਕਸਕੌਨ। ਫੌਕਸਕੌਨ, ਹੁਣ ਇਹ ਨਹੀਂ ਪਤਾ ਕਿ ਇਹਦੇ ਵਿੱਚੋਂ Apple ਦੇ ਕਿੰਨੇ ਕੰਮ ਕਰਦੇ ਨੇ ਲੋਕ ਉਹਨਾਂ ਦੇ। ਟੋਟਲ ਕਹਿੰਦੇ ਵਰਲਡ ਵਾਈਡ ਉਹਨਾਂ ਦੇ ਕੋਲ 9 ਲੱਖ ਮੁਲਾਜ਼ਮ ਨੇ, ਜੋ ਬਹੁਤ ਵੱਡੀ ਗੱਲ ਹੈ। ਹੁਣ ਇਹ ਇਸ 9 ਲੱਖ ਵਿੱਚੋਂ ਆਈਫੋਨ 'ਤੇ ਕਿੰਨੇ ਲੱਗੇ ਹੋਏ ਨੇ ਜਾਂ ਇਹਨਾਂ ਲਈ ਕੰਮ ਕਿੰਨਾ ਕਰਦੇ ਨੇ, ਇਹਦਾ ਪਤਾ ਨਹੀਂ ਹੈ। ਪਰ ਇੱਕ ਰਿਪੋਰਟ ਆਈ ਸੀ ਤੇ ਉਹਦੇ ਵਿੱਚ ਕਿਹਾ ਜਾਂਦਾ ਕਿ ਚਾਈਨਾ ਦੇ ਵਿੱਚ ਤੇ ਇੰਡੀਆ ਦੇ ਵਿੱਚ ਜਿਹੜੇ ਪਲਾਂਟ ਨੇ ਫੌਕਸਕੌਨ ਦੇ, ਇੱਕੋ ਕੰਪਨੀ ਦੇ ਪਲਾਂਟ ਨੇ ਚਾਈਨਾ ਤੇ ਇੰਡੀਆ ਵਿੱਚ, ਉਹ ਜਿਹੜੇ ਨੇ ਉਹ ਵਰਕਰਸ ਨੂੰ ਛੋਟੇ ਛੋਟੇ ਕਮਰੇ ਵੀ ਰਹਿਣ ਨੂੰ ਦਿੰਦੇ ਨੇ, ਫੂਡ ਵੀ ਦਿੰਦੇ ਨੇ।
ਤੇ ਇੰਡੀਆ ਦੇ ਵਿੱਚ ਕਹਿੰਦੇ ਵਰਕਰਸ ਜਿਹੜੇ ਨੇ, ਜਿਹੜਾ ਬੰਗਲੌਰ ਦੇ ਵਿੱਚ ਪਲਾਂਟ ਲੱਗਾ ਹੋਇਆ ਹੈ, ਉੱਥੇ ਅਜੇ ਹੌਲੀ ਚੱਲ ਰਿਹਾ ਉਹ, ਜਦੋਂ 2027 ਵਿੱਚ ਉਹ ਪੂਰਾ ਚੱਲੇਗਾ ਤੇ 55,000 ਮੁਲਾਜ਼ਮ ਉੱਥੇ ਹੋਣਗੇ। ਔਰ ਛੋਟੇ ਮੁਲਾਜ਼ਮ ਨੇ, ਯਾਨੀ ਛੋਟੇ ਛੋਟੇ ਕੰਮ ਕਰਨੇ ਨੇ। ਕਹਿੰਦੇ ਕਿ ਇੱਕ ਆਮ ਮੁਲਾਜ਼ਮ ਜਿਹੜਾ ਹੈ ਸਕਰੂ ਕੱਸਣ ਤੇ ਆਉਂਦਾ ਤਾਂ ਇੱਕ ਦਿਨ ਦੇ 1100 ਤੋਂ 1200 ਸਕਰੂ ਕੱਸਣੇ ਪੈਂਦੇ ਨੇ ਉਹਨੂੰ, ਤੇ 10 ਤੋਂ 12 ਘੰਟੇ ਦੀਆਂ ਸ਼ਿਫਟਾਂ, 6 ਦਿਨ ਕੰਮ, ਤੇ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਕੰਮ ਕਰਨਾ ਪੈਂਦਾ ਹੈ ਜੋ ਸ਼ਾਇਦ ਅਮਰੀਕਾ ਵਿੱਚ ਅਲਾਊਡ ਨਹੀਂ ਹੋਣਗੇ। ਹੁਣ ਜੇ ਇੰਡੀਆ ਦੀ ਅਸੀਂ ਗੱਲ ਕੀਤੀ ਜਾਵੇ ਤਾਂ EMPLOYERS ਨੂੰ ਜਿਹੜਾ ਫੂਡ ਵੀ ਦਿੱਤਾ, EMPLOYEES ਨੂੰ ਫੂਡ ਤੇ ਅਕੋਮੋਡੇਸ਼ਨ ਵੀ ਦਿੱਤੀ ਜਾਂਦੀ ਹੈ। 200 ਜਿਹੜਾ ਡਾਲਰ ਅਮਰੀਕਨ ਆ ਮਹੀਨੇ ਦਾ ਤਕਰੀਬਨ ਤਨਖਾਹ ਜਿਹੜੀ ਹੈ, ਔਸਤ ਜਿਹੀ ਤਨਖਾਹ ਜਿਹੜੀ ਉਹ ਛੋਟੇ ਵਰਕਰਾਂ ਦੀ ਹੈ। ਸੋ ਸਾਲ ਦਾ 2400 ਤੋਂ ਲੈ ਕੇ 3000 ਤੱਕ ਅਮਰੀਕਨ ਜਿਹੜਾ ਹੈ ਜੀ ਉਹ ਇੰਡੀਆ ਦੇ ਵਿੱਚ ਵਰਕਰ ਨੂੰ ਸਾਲ ਦਾ ਮਿਲਦਾ, ਜੋ ਕਿ ਇੰਡੀਆ ਦੇ ਵਿੱਚ ਪਰ ਕੈਪੀਟਾ ਜਿਹੜੀ GDP ਹੈ ਉਹ ਤਕਰੀਬਨ 2400 2500 ਦੇ ਆਸ-ਪਾਸ ਹੈ, ਉਹਦੇ ਨਾਲ ਮੇਲ ਮੂਲ ਖਾਂਦਾ ਹੈ। ਜੇ ਹੁਣ ਇਹ ਵਰਲਡ ਬੈਂਕ ਦੇ ਅੰਕੜੇ ਕਹਿੰਦੇ ਨੇ, ਜੇ USA ਦੇ ਵਿੱਚ ਉਹੀ ਪਲਾਂਟ ਲਾਉਣਾ ਹੋਵੇ ਤੇ ਵਰਕਰ ਰੱਖਣੇ ਹੋਣ ਤੇ ਪਰ ਕੈਪੀਟਾ ਜਿਹੜੀ USA ਦੀ GDP ਹੈ ਉਹ ਹੈ ਜੀ ਤਕਰੀਬਨ 82,000 ਡਾਲਰ, ਤੇ ਓਨੀ ਤਨਖਾਹ ਦੇਣੀ ਪਵੇਗੀ। ਤੇ ਜਿਹੜਾ ਇਸ ਵੇਲੇ ਆਈਫੋਨ 16 800 ਅਮਰੀਕਨ ਦਾ ਪੈਂਦਾ, ਉਹਦੀ ਕੀਮਤ 3500 ਜਾਂ ਇਸ ਤੋਂ ਵੀ ਜ਼ਿਆਦਾ ਹੋਵੇਗੀ, ਰਫਲੀ ਹੈ, ਅਪਰੋਕਸੀਮੇਟ ਹੈ, ਘੱਟ ਵੱਧ ਤੇ ਚਲੋ ਜਦੋਂ ਬਣੇਗਾ ਫੇਰ ਹੀ ਪਤਾ ਲੱਗੇਗਾ। ਸੋ ਇਹਦੇ ਨਾਲ ਜਿੰਨਾ ਉਸ ਦੀ ਕੀਮਤ ਇੰਨੀ ਹੋ ਜਾਵੇਗੀ। ਦੂਸਰਾ ਇਹ ਕਿਹਾ ਜਾਂਦਾ ਹੈ ਕਿ ਇਸ ਦੇ ਜਿਹੜੇ 200 ਤੋਂ ਵੱਧ ਪਾਰਟ ਨੇ ਉਹ ਬਹੁਤ ਸਾਰੇ ਮੁਲਕਾਂ ਦੇ ਵਿੱਚੋਂ ਇਕੱਠੇ ਹੁੰਦੇ ਨੇ ਤੇ ਫਿਰ ਇੱਕ ਜਗ੍ਹਾ ਤੇ ਜਾ ਕੇ ਆਈਫੋਨ ਬਣਦਾ ਹੈ। ਅਮਰੀਕਾ ਦੇ ਵਿੱਚ ਇਸ ਵੇਲੇ ਆਈਫੋਨ ਦੀ ਜਿਹੜੀ ਸਕਰੀਨ ਹੈ ਉਹਦਾ ਉੱਪਰਲਾ ਜਿਹੜਾ ਗਲਾਸ ਹੈ ਉਹ ਬਣਾਇਆ ਜਾਂਦਾ, ਉਹ ਵੀ ਕੰਪਨੀ ਸਾਰੇ ਇੱਥੋਂ ਨਹੀਂ ਬਣਾਉਂਦੀ। ਤੇ ਹੋਰ ਜਿਹੜੀਆਂ ਛੋਟੀ ਛੋਟੀਆਂ ਚੀਜ਼ਾਂ ਜਿਹੜੇ ਇਸ ਦੇ ਵਿੱਚ ਰੇਅਰ ਮਿਨਰਲਸ ਕੁਝ ਪੈਂਦੇ ਨੇ ਉਹ USA ਵਿੱਚ ਹੈ ਹੀ ਨਹੀਂ ਉਹ, ਤੇ ਉਹ ਲਿਆਉਣੇ ਹੀ ਬਾਹਰੋਂ ਪੈਣਗੇ। ਹੁਣ ਇਹ ਨਹੀਂ ਪਤਾ ਕਿ ਟਰੰਪ ਜਿਹੜੇ ਨੇ ਉਹ ਮਿਨਰਲਸ ਵੀ ਇੱਥੋਂ ਪੈਦਾ ਕਰਨੇ ਚਾਹੁੰਦੇ ਨੇ ਜਾਂ ਆਈਫੋਨ ਹੀ ਇੱਥੇ ਬਣਾਉਣਾ ਚਾਹੁੰਦੇ ਨੇ, ਇਹ ਉਹਨਾਂ ਨੇ ਕਲੀਅਰ ਨਹੀਂ ਕੀਤਾ, ਪਰ ਉਹਨਾਂ ਨੇ ਓਪਰੀ 'ਚ ਗੱਲ ਕੀਤੀ ਹੈ ਕਿ ਇੱਥੇ ਬਣਾਓ। ਹੁਣ ਜਿਹੜੇ ਉਹ ਮਿਨਰਲਸ ਨੇ ਕਹਿੰਦੇ ਉਹ ਜਿਨ੍ਹਾਂ ਲੋਕਾਂ ਕੋਲ ਦੁਨੀਆ ਵਿੱਚ ਹੈਗੇ, ਜਿਨ੍ਹਾਂ ਕੋਲ ਉਹ ਭੰਡਾਰ ਪਏ ਨੇ, ਉਹ ਹਰ ਇੱਕ ਮੁਲਕ ਦੇ ਵਿੱਚ ਨਹੀਂ ਹੈ, ਥੋੜ੍ਹੇ ਕੁ ਮੁਲਕਾਂ ਵਿੱਚ ਹੈਗੇ, ਉਹਨਾਂ ਤੋਂ ਹੀ ਖਰੀਦਣੇ ਪੈਣਗੇ, ਰੇਟ ਉਹ ਤੈਅ ਕਰਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਨੇ, ਇਹਨਾਂ ਸ਼ਰਤਾਂ ਨੂੰ ਅਗਰ ਅਮਰੀਕਾ ਵਾਲੇ ਪੂਰਾ ਕਰ ਸਕਣਗੇ ਤੇ ਕੀ ਅਮਰੀਕਾ ਦੇ ਜਾਂ ਹੋਰ ਮੁਲਕਾਂ ਦੇ ਲੋਕ ਇੰਨੀ ਜ਼ਿਆਦਾ ਕੀਮਤ ਆਈਫੋਨ ਦੀ ਦੇਣ ਨੂੰ ਤਿਆਰ ਨੇ? ਇਹ ਸਾਰੀਆਂ ਚੀਜ਼ਾਂ ਜਦੋਂ ਰਲ ਮਿਲ ਜਾਣਗੀਆਂ ਤਾਂ ਫਿਰ ਅਮਰੀਕਾ ਦੇ ਵਿੱਚ ਫੋਨ ਬਣਨੇ ਸ਼ੁਰੂ ਹੋਣਗੇ। ਇਹਨਾਂ ਹਾਲਾਤਾਂ ਦੇ ਵਿੱਚ ਡੋਨਲਡ ਟਰੰਪ ਨੇ ਜਿਹੜਾ ਜ਼ੋਰ ਪਾਇਆ ਹੋਇਆ ਉਸ ਦਾ ਕੋਈ ਅਜੇ ਤੱਕ ਹੱਲ ਜਿਹੜਾ ਜਲਦੀ ਹੱਲ ਜਿਹੜਾ ਉਹ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਹ ਆਈਫੋਨ ਹਾਲ ਦੀ ਘੜੀ ਚਾਈਨਾ ਤੇ ਇੰਡੀਆ ਦੇ ਵਿੱਚ ਬਣਦੇ ਰਹਿਣਗੇ ਜੀ।